ਵਧਾਈ ਲਿਖ ਭੇਜੀ। ਤਾਂ ਅੰਮਾ ਬੀਬੀ ਦਾ ਪਿਓ ਰਾਮਾ, ਸਾਧ ਸੰਗਤ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ ਸਨ, ਜਾਤ ਦਾ ਝੰਗੜ। ਗੁਰੂ ਨਾਨਕ ਦੇਵ ਜੀ ਨੇ ਨਾਨਕੇ ਤੇ ਮਹਿਤੇ ਕਾਲੂ ਦੇ ਸਹੁਰੇ ਤਿੰਨਾਂ ਦੀ ਤਰਫ ਖਬਰ ਲਿਖ ਭੇਜੀ ਅਤੇ ਆਖ ਭੇਜਿਆ, ਤੁਸੀਂ ਤਲਵੰਡੀ ਆਓ ਤਾਂ ਰਲ ਕੇ ਸੁਲਤਾਨਪੁਰ ਚੱਲੀਏ ਔਰ ਚੌਕੜ ਖਰਚ ਕਰੀਏ। ਤਾਂ ਉੱਥੋਂ ਨਾਨੀ ਭਿਰਾਈ, ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਨਾਨੀ ਦਾ ਨਾਂ ਭਿਰਾਈ ਸੀ, ਉਹ ਆਈ ਅਤੇ ਮਾਮਾ ਕ੍ਰਿਸ਼ਨਾ, ਗੁਰੂ ਨਾਨਕ ਦੇਵ ਜੀ ਦੇ ਮਾਮਾ ਜੀ ਕ੍ਰਿਸ਼ਨਾ ਅਤੇ ਨਾਨਾ ਰਾਮਾ ਸਭੇ ਤਲਵੰਡੀ ਵਿੱਚ ਆ ਪਹੁੰਚੇ। ਫਿਰ ਮਹਿਤੇ ਕਾਲੂ ਨੂੰ ਮਿਲੇ, ਬੜੀ ਖੁਸ਼ੀ ਹੋਈ ਅਤੇ ਫੇਰ ਤਲਵੰਡੀਓਂ ਇਕੱਠੇ ਹੋਕਰ ਚੱਲੇ। ਕਾਲੂ ਤੇ ਲਾਲੂ, ਸਾਧ ਸੰਗਤ ਜੀ, ਲਾਲੂ ਜੋ ਕਾਲੂ ਦੇ ਭਰਾ ਸਨ, ਗੁਰੂ ਨਾਨਕ ਦੇਵ ਜੀ ਦੇ ਪਿਤਾ ਦੇ ਭਰਾ ਲਾਲੂ ਬੇਦੀ ਅਤੇ ਅੰਮਾ ਬੀਬੀ, ਗੁਰੂ ਨਾਨਕ ਦੇਵ ਜੀ ਦੀ ਮਾਤਾ ਦੀ ਤ੍ਰਿਪਤਾ ਜੀ ਅਤੇ ਰਾਮਾ।